ਇਹਨਾਂ ਨੇ ਪ੍ਰਧਾਨ ਬਣਾਇਆ ਕਿ ਅਹੁਦਾ ਹੁੰਦਾ ਦੇ ਦਿੰਦੇ ਆ, ਕੋਈ ਗੱਲ ਨਹੀਂ, ਅਸੀਂ ਤੇ ਸੇਵਾਦਾਰ ਰਾਮਲੀਲਾ ਦੇ ਸ਼ੁਰੂ ਤੋਂ ਸਾਡਾ ਪਰਿਵਾਰ ਸਾਰਾ। ਔਰ ਇਹ ਸ਼੍ਰੀ ਰਾਮਲੀਲਾ ਦਾ ਅੱਜ ਸ਼ੁਭ ਮਹੂਰਤ ਰਿਹਰਸਲ ਦਾ ਸ਼ੁਰੂ ਹੋਇਆ ਜੀ। ਔਰ ਇਹ 22 ਤਰੀਕ ਤੋਂ, ਸਤੰਬਰ ਤੋਂ ਲੈ ਕੇ 3 ਤਰੀਕ ਦੁਸਹਿਰੇ ਤੋਂ ਅਗਲੇ ਦਿਨ ਤੱਕ ਰਾਮਲੀਲਾ ਦਾ ਮਹਾਯੱਗ ਹੋਏਗਾ। ਸ਼ੁਭ ਮਹੂਰਤ ਅੱਜ ਸ਼ੁਰੂ ਤੋਂ ਹੋ ਗਿਆ, ਅੱਜ ਰਿਹਰਸਲ ਸ਼ੁਰੂ ਹੋ ਜਾਏਗੀ ਔਰ ਤਿਆਰੀਆਂ ਅੱਜ ਤੋਂ ਸ਼ੁਰੂ ਹੋ ਜਾਣਗੀਆਂ। ਇਸ ਦੇ ਨਾਲ ਸਾਰਾ ਮੇਰਾ ਪਰਿਵਾਰ, ਰਾਮਲੀਲਾ ਕਲੱਬ ਬਹੁਤ ਸਹਿਯੋਗ ਕਰਦੇ ਆ। ਅੱਜ ਬਹੁਤ ਸਾਰੇ ਪਤਵੰਤੇ ਸੱਜਣ ਆਏ ਸੀਗੇ ਸ਼ਹਿਰ ਦੇ। ਮੇਰੇ ਨਾਲ ਚੀਫ ਆਰਗੇਨਾਈਜ਼ਰ ਚਾਵਲਾ ਜੀ ਔਰ ਸੀਨੀਅਰ ਵਾਈਸ ਪ੍ਰਧਾਨ ਸ਼੍ਰੀ ਨੌਤਮ ਸ਼ਰਮਾ ਜੀ, ਸਾਡੇ ਪਿਤਾ ਪੁੰਜ ਸੁਰਜੀਤ ਅਹੂਜਾ ਜੀ, ਜਿਹੜੇ ਪ੍ਰੋਮੋਟਰ ਡਾਇਰੈਕਟਰ, ਉਹ ਸਾਰੀ ਰਾਮਲੀਲਾ ਅੱਜ ਤੋਂ ਹੀ ਸ਼ੁਰੂ ਹੋ ਗਿਆ ਸਾਡੇ ਨਾਲ। ਇਹ ਮਹੀਨਾ ਡੇਢ ਮਹੀਨਾ ਜੀ ਸੇਵਾ ਕਰਦੇ ਆ। ਇਹ ਸਭ ਨਾਲ ਆ ਟਿੰਕੂ ਜੀ ਔਰ ਹਰਿੰਦਰ ਅਗਰਵਾਲ ਜੀ ਔਰ ਸਾਡੇ ਇੱਕ ਅੱਗੇ ਪਰਿਵਾਰ ਨਾਲ ਚੱਲੇ ਆ ਰਹੇ ਸੀਗੇ, ਮੀਤ ਪ੍ਰਧਾਨ ਉਹਨਾਂ ਨੂੰ ਬਣਾਇਆ ਜੀ, ਅਦਨ ਮਰਵਾਹ ਜੀ ਨੂੰ। ਔਰ ਸਾਰੇ ਪਰਿਵਾਰ, ਸਾਰਾ ਸ਼ਹਿਰ ਸਾਡੇ ਨਾਲ ਸਹਿਯੋਗ ਕਰਕੇ ਰਾਮਲੀਲਾ ਕਰ ਰਹੇ ਆ। ਔਰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਸ਼ੁਭ ਦਿਨ ਦੀਆਂ, ਰਾਮਲੀਲਾ ਦੀਆਂ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਜੈ ਸਿਆ ਰਾਮ। ਅੱਜ ਬਹੁਤ ਹੀ ਭਾਗਾਂ ਵਾਲਾ ਘੜੀ ਹੈ, ਭਾਗਾਂ ਵਾਲਾ ਦਿਨ ਹੈ। ਅੱਜ ਪ੍ਰਭੂ ਰਾਮ ਜੀ ਦੀ ਰਾਮਲੀਲਾ, ਰਾਮਲੀਲਾ ਮਹਾਉਤਸਵ ਜਿਹੜਾ ਸਦੀਆਂ ਤੋਂ ਚੱਲਿਆ ਆ ਰਿਹਾ ਵਾ, ਇਸ ਸਾਲ ਦੀ ਜਿਹੜੀ ਸ਼੍ਰੀ ਰਾਮਲੀਲਾ ਮੰਚਨ ਹੋਣਾ ਵਾ, ਉਹਦਾ ਸ਼ੁਭ ਆਰੰਭ ਠਾਕੁਰ ਜੀ ਦੇ ਚਰਨਾਂ 'ਚ ਬੈਠ ਕੇ ਸ਼ਹਿਰ ਦੇ ਜਿਹੜੇ ਬਹੁਤ ਹੀ ਵਰਿਸ਼ਠ ਪਤਵੰਤੇ ਸੱਜਣ ਸ਼੍ਰੀ ਸਰਜੀਤ ਅਹੂਜਾ ਜੀ, ਹਰਿੰਦਰ ਅਗਰਵਾਲ ਜੀ, ਰਾਜਗੋੜ ਵਾਲੇ ਅਸ਼ਵਨੀ ਕੁੱਕੂ ਜੀ ਤੇ ਬਹੁਤ ਮਾਨੇ ਸਨਮਾਨੇ ਰਾਜਨ ਜੀ, ਇਹਨਾਂ ਚਰਨਾਂ 'ਚ ਬੈਠ ਕੇ ਅੱਜ ਦਾ ਜਿਹੜਾ ਸ਼ੁਭ ਆਰੰਭ ਕੀਤਾ ਗਿਆ ਵਾ। ਅੱਜ ਦੇ ਆਰੰਭ ਤੋਂ ਮਤਲਬ ਇਹ ਹੁੰਦਾ, ਅੱਜ ਤੋਂ ਅਸੀਂ ਰਾਮਲੀਲਾ ਦਾ ਜਿਹੜਾ ਰਿਹਰਸਲ ਤੇ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦਿੰਦੇ ਆ। ਜਿਹੜੀ ਇਸ ਸਾਲ ਰਾਮਲੀਲਾ ਵਾ, ਉਹ 22 ਤਰੀਕ ਤੋਂ ਸ਼ੁਰੂ ਹੋਏਗੀ ਤੇ 3 ਅਕਤੂਬਰ ਤੱਕ ਚੱਲੇਗੀ। ਮੈਂ ਸ਼੍ਰੀ ਰਾਮਲੀਲਾ ਕਲੱਬ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਕਰਦਾ, ਜਿੱਥੇ ਜਿੱਥੇ ਤੁਹਾਡੀ ਇਹ ਜਿਹੜੀ ਬਾਈਟ ਜਾਏਗੀ, ਉਹਨਾਂ ਅੱਗੇ ਚਰਨਾਂ 'ਚ ਬੇਨਤੀ ਆ, ਸ਼੍ਰੀ ਰਾਮਲੀਲਾ ਜਦੋਂ 22 ਤਰੀਕ ਨੂੰ ਸ਼ੁਰੂ ਹੋਵੇਗੀ ਤੇ ਸਾਰੇ ਲੋਕ ਉਸ ਮੰਚਨ 'ਚ ਪਹੁੰਚ ਕੇ ਪ੍ਰਭੂ ਰਾਮ ਦੇ ਆਸ਼ੀਰਵਾਦ ਲੈਣ ਤੇ ਨਾਲ ਪ੍ਰਭੂ ਰਾਮ ਦਾ ਜਿਹੜਾ ਜੀਵਨ ਸੀ, ਉਹਨੂੰ ਆਪਣੇ ਜੀਵਨ 'ਚ ਢਾਲਣ, ਤਦ ਹੀ ਸਾਡੀ ਰਾਮਲੀਲਾ ਦਾ ਜਿਹੜਾ ਮੰਚਨ ਸਫਲ ਹੋਏਗਾ। ਕਿਉਂਕਿ ਜਿਹੜਾ ਰਾਮ ਦਾ ਜੀਵਨ ਹੈ, ਉਹ ਇੱਕ ਆਦਰਸ਼ ਜੀਵਨ ਆ। ਉਹ ਜੀਵਨ ਸਾਡੇ ਪਰਿਵਾਰਾਂ 'ਚ ਜਾਏਗਾ ਤੇ ਤਦ ਹੀ ਕਲਿਆਣ ਹੋਏਗਾ। ਬਹੁਤਾ ਨਾ ਕਹਿੰਦਾ ਹੋਇਆ ਸਾਰਿਆਂ ਅੱਗੇ ਦੁਬਾਰਾ ਬੇਨਤੀ ਹੈ, ਸਾਰੇ ਹੁੰਮ ਹੁਮਾ ਕੇ ਸ਼੍ਰੀ ਰਾਮਲੀਲਾ 'ਚ ਪਹੁੰਚਿਆ ਕਰੋ ਅਤੇ ਰਾਮਲੀਲਾ ਨੂੰ ਪੂਰਾ ਸਹਿਯੋਗ ਦਿਓ, ਸੇਵਾ 'ਚ ਸਹਿਯੋਗ ਦਿਓ, ਜਿਹੜਾ ਜਿਹੜਾ ਵੀ ਆਪਾਂ ਸਹਿਯੋਗ ਦੇ ਸਕਦੇ ਹਾਂ ਦਿਓ। ਸਾਰਿਆਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਔਰ ਜੋ ਬਹੁਤ ਹੀ ਪੁਰਾਤਨ ਰਾਮਲੀਲਾ ਕਲੱਬ ਆ ਇੱਥੇ, ਉਹਨਾਂ ਦੇ ਦੁਆਰਾ ਜੋ ਰਾਮਲੀਲਾ ਦਾ ਮੰਚਨ ਹੋਏਗਾ, 22 ਤਰੀਕ ਤੋਂ ਨਵਰਾਤਰੇ ਆ, 22 ਸਤੰਬਰ ਤੋਂ, ਔਰ 2 ਅਕਤੂਬਰ ਨੂੰ ਵਿਜੇਦਸ਼ਮੀ ਆ, ਦੁਸਹਿਰਾ ਵਾ।
ਔਰ ਉਸ ਤੋਂ ਬਾਅਦ ਇੱਕ ਦਿਨ ਰਾਮ ਰਾਜਿਆ। ਤੋ ਇਹ ਦਿਨਾਂ ਦੇ ਵਿੱਚ ਚੱਲਣ ਵਾਲੀ ਰਾਮਲੀਲਾ ਦੀ ਜੋ ਅੱਜ ਰਿਹਰਸਲ ਸ਼ੁਰੂ ਹੋਈ ਆ, ਉਹਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ। ਸਾਡੇ ਬਹੁਤ ਹੀ ਸਨਮਾਨਯੋਗ ਆਪਣਾ ਇਸ ਇਲਾਕੇ ਦੇ ਬਹੁਤ ਹੀ ਵਿਦਵਾਨ ਪੰਡਤ ਸ਼੍ਰੀ ਮਹਾਂਵੀਰ ਪ੍ਰਸਾਦ ਜੀ ਮੇਰੇ ਨਾਲ ਖੜੇ ਆ। ਇਸ ਇਲਾਕੇ ਦੇ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਰਾਸ਼ਟਰੀ ਸੰਘ ਦੇ ਜ਼ਿਲ੍ਹਾ ਸੰਘ ਚਾਲਕ ਸ਼੍ਰੀਮਾਨ ਹੰਸਰਾਜ ਜੀ ਖੜੇ ਆ। ਤੋ ਮੈਂ ਇਸ ਨਾਤੇ ਇਹਨਾਂ ਦੇ ਬਿਹਾਫ ਤੇ ਵੀ ਸਾਰਾ ਇਲਾਕਾ ਨਿਵਾਸੀਆਂ ਨੂੰ ਮੈਂ ਪ੍ਰਾਰਥਨਾ ਕਰੂੰਗਾ, ਕਿਉਂਕਿ ਹਰ ਸਾਲ ਅਸੀਂ ਜਦੋਂ ਰਾਮਲੀਲਾ ਦਾ ਮੰਚਨ ਕਰਦੇ ਆ, ਉਸ ਰਾਮਲੀਲਾ ਦੇ ਸਰੂਪ ਦੇ ਵਿੱਚ ਆਪਣਾ ਉਹ ਜੋ ਉਸ ਵੇਲੇ ਤ੍ਰੇਤਾ ਯੁੱਗ ਦੇ ਵਿੱਚ ਘਟਨਾ ਵਾਪਰੀਆਂ ਸੀ, ਭਗਵਾਨ ਰਾਮ ਮਨੁੱਖ ਰੂਪ ਦੇ ਵਿੱਚ ਇਸ ਧਰਤੀ ਤੇ ਆਏ ਸੀਗੇ। ਜੈਸੀ ਲੀਲਾ ਉਹਨਾਂ ਨੇ ਕੀਤੀ ਔਰ ਜੈਸੇ ਮਾਨ ਬਿੰਦੂ ਉਹਨਾਂ ਨੇ ਰੱਖਤੇ, ਭਾਈ ਕੈਸਾ ਹੋਣਾ ਚਾਹੀਦਾ, ਪਤੀ ਕੈਸਾ ਹੋਣਾ ਚਾਹੀਦਾ, ਰਾਜਾ ਕੈਸਾ ਹੋਣਾ ਚਾਹੀਦਾ, ਬੇਟਾ ਕੈਸਾ ਹੋਣਾ ਚਾਹੀਦਾ ਵਾ। ਭਗਵਾਨ ਰਾਮ ਅਗਰ ਅਯੋਧਿਆ ਦੇ ਰਾਜਾ ਹੀ ਉਸ ਰਾਤ ਬਣ ਜਾਂਦੇ ਤੇ ਸ਼ਾਇਦ ਰਾਜਾ ਰੂਪ 'ਚ ਹੀ ਜਾਣੇ ਜਾਂਦੇ, ਲੇਕਿਨ ਕੈਕਈ ਔਰ ਸੰਤਾਂ ਮਹਾਂਪੁਰਸ਼ਾਂ ਦੇ ਔਰ ਦੇਵਤਿਆਂ ਦੇ ਆਦੇਸ਼ ਦੇ ਨਾਲ ਕੈਕਈ ਨੇ 14 ਵਰਸ਼ ਦਾ ਜਦੋਂ ਬਨਵਾਸ ਦਿੱਤਾ, ਬਹੁਤ ਬੜਾ ਕੰਮ ਕੀਤਾ। ਜੰਗਲਾਂ ਦੇ ਵਿੱਚ ਜਾ ਕੇ ਸਮਾਜ ਨੂੰ ਇਕੱਤਰ ਕਰਨਾ, ਉੱਥੋਂ ਤੇ ਰਾਮ ਨਿਕਲੇ, ਪਰ ਉੱਥੇ ਭਗਵਾਨ ਰਾਮ ਬਣ ਕੇ ਆਏ। ਔਰ ਐਸੇ ਭਗਵਾਨ ਰਾਮ ਦਾ ਜੋ ਮੰਚਨ ਆ ਰਾਮਲੀਲਾ ਦੇ ਰੂਪ ਦੇ ਵਿੱਚ ਆਪਾਂ ਤਰਨਤਾਰਨ ਨਿਵਾਸੀ ਹਰ ਸਾਲ ਕਰਦੇ ਆ, ਪੂਰੇ ਦੇਸ਼ 'ਚ ਚੱਲਦਾ ਵਾ। ਤੋ ਮੈਂ ਸਭ ਨੂੰ ਬਹੁਤ ਬਹੁਤ ਇਸ ਦਿਨ ਦੇ ਉੱਤੇ ਵਧਾਈ ਦਿੰਦਾ ਵਾਂ, ਪੰਡਤ ਜੀ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਦਾ ਵਾਂ ਤੇ ਇਸੇ ਤਰ੍ਹਾਂ ਹੀ ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਣ। ਸਾਡੇ ਹੰਸਰਾਜ ਜੀ ਜੋ ਸਾਡੀਆਂ ਸੰਸਥਾਵਾਂ ਦੇ ਪ੍ਰਮੁੱਖ ਆ, ਸਾਡੇ ਸਨਾਤਨੀ ਧਰਮ ਦੇ ਜੋ ਸਾਡੀ ਸੰਘ ਦੀਆਂ ਸੰਸਥਾਵਾਂ ਚੱਲਦਾ, ਇਹਨਾਂ ਦਾ ਵੀ ਆਸ਼ੀਰਵਾਦ ਸਾਨੂੰ ਲਗਾਤਾਰ ਮਿਲਦਾ ਰਹੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਤਰਨਤਾਰਨ ਚ ਰਾਮਲੀਲਾ ਪੈਂਦੀ ਪਈ ਹੈ, ਜਿਸ ਦੇ ਆਗੂ ਸਾਡੇ ਪਰਿਵਾਰ ਦੇ ਜਿੰਨੇ ਪੰਡਿਤ ਜੁਧਾ ਪ੍ਰਕਾਸ਼, ਪੰਡਿਤ ਧਰਮਪਾਲ, ਪੰਡਿਤ ਮੁਲਖ ਰਾਜ, ਪੰਡਿਤ ਧਰਮਪਾਲ, ਪੰਡਿਤ ਹਰਬੰਸ ਲਾਲ, ਇਸ ਪਰਿਵਾਰ ਨੇ ਹਮੇਸ਼ਾ ਹੀ ਕੌਮ ਦੀ ਖਾਤਰ, ਧਰਮ ਦੀ ਖਾਤਰ ਕੀਤਾ ਹੈ। ਔਰ ਲੀਲਾ ਜਿਹੜੀ ਆ, ਇਹ ਬਹੁਤ ਬਹੁਤ ਵਧਾਈ ਦੇ ਲਾਇਕ ਆ ਕਿ ਤਰਨਤਾਰਨ ਦੇ ਵਿੱਚ ਇੰਨੇ ਹੋਏ ਗੰਦੇ ਹਾਲਾਤ ਰਹੇ ਨੇ, ਇੰਨੇ ਬਦਮਾਸ਼ੀ ਦੇ ਹਾਲਾਤ ਰਹੇ ਨੇ, ਅੱਤਵਾਦ ਦੇ ਹਾਲਾਤ ਰਹੇ ਨੇ, ਹਰ ਤਰ੍ਹਾਂ ਹਾਲਾਤ ਵੇਖ ਕੇ ਵੀ ਫਿਰ ਲੀਲਾ ਚੱਲਦੀ ਪਈ ਹੈ। ਮੈਂ ਲੀਲਾ ਵਾਲੇ ਲੋਕਾਂ ਤੋਂ ਬੇਨਤੀ ਕਰਦਾ ਵਾਂ ਕਿ ਸਿੱਖਿਆ ਲੈਣੀ ਹੈ ਤੇ ਰਾਮਲੀਲਾ ਤੋਂ ਲਓ, ਔਰ ਜਦੋਂ ਲੀਲਾ ਚਾਲੂ ਹੋ ਜੇ, ਜਿੰਨੇ ਵੀ ਲੋਕ ਘਰਾਂ 'ਚ ਨਾ ਬੈਠਣ ਤੇ ਰਾਮਲੀਲਾ ਮੰਦਰ ਆਣ ਕੇ ਵੇਖਣ, ਕਿਉਂਕਿ ਇਹ ਮੁੜ ਕੇ ਮੌਕਾ ਦੁਬਾਰਾ ਨਹੀਂ ਮਿਲਦਾ। ਇਹ ਸਾਲ ਬਾਅਦ ਇੱਕ ਮੌਕਾ ਮਿਲਦਾ ਹੈ ਰਾਮਲੀਲਾ ਦਾ।